ਸੋ ਸਾਰੇ ਸਾਥੀਆਂ ਨੂੰ ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ। ਸੋ ਸਾਡਾ ਵੀਰ ਸੰਦੀਪ ਚੀਨਾ ਦਾ, ਜੋ ਕਿ ਕੱਲ ਜਿਹੜੀ ਇੱਕ ਘਟਨਾ, ਜਿਹੜੀ ਮੰਦਭਾਗੀ ਘਟਨਾ ਜਿਹੜੀ ਵਾਪਰੀ ਆ, ਜਿਨ੍ਹਾਂ ਵਿਅਕਤੀਆਂ ਨੇ ਇੱਥੇ ਆ ਕੇ ਡੰਪ ਤੇ ਜਿੱਥੇ ਆਪਾਂ ਮੌਜੂਦਾ ਖੜੇ ਆ, ਇੱਥੇ ਆ ਕੇ ਜਿਹੜਾ ਸ਼ਰੇਆਮ ਜਿਹੜੇ ਆ ਗੋਲੀਆਂ ਚਲਾ ਕੇ ਸਾਡੇ ਸਾਥੀ ਆ ਜੋ ਉਹਨੂੰ ਮਾਰ ਦਿੱਤਾ ਗਿਆ। ਸੋ ਪਰ ਪੁਲਿਸ ਪ੍ਰਸ਼ਾਸਨ ਨੇ ਕੱਲ ਵੀ ਕਿਹਾ ਸੀ ਵੀ ਆਪਾਂ ਸ਼ਾਮ ਤੱਕ ਫੜ ਲਾਂਗੇ, ਪਰ ਸਾਡੇ ਜਿਹੜੇ ਤਿੰਨ ਬੰਦੇ ਜਿਹੜੇ ਨੇ ਉੱਥੇ ਘਟਨਾ ਵਾਪਰੀ, ਉਹ ਫੜ ਨਹੀਂ ਸਕੇ। ਸੋ ਅੱਜ ਸਾਰੇ ਜਥੇਬੰਦੀਆਂ ਸਾਹਮਣੇ ਸਾਰੇ ਬੀਐਸਪੀ ਪਾਰਟੀ ਦੇ ਆਗੂ ਸਾਹਿਬਾਨ, ਹਰ ਜਥੇਬੰਦੀ ਦੇ ਆਗੂ ਸਾਹਿਬਾਨ ਸਾਰੇ ਪਹੁੰਚੇ ਸੀਗੇ। ਸੋ ਸਾਰਿਆਂ ਨੇ ਇਹ ਫੈਸਲਾ ਲਿਆ ਵੀ ਕੱਲ ਜਿਹੜਾ ਆ 6 ਤਰੀਕ ਨੂੰ ਸਵੇਰੇ 10 ਵਜੇ ਸਾਰੇ ਸਾਥੀਆਂ ਨੇ ਇੱਥੇ ਡੰਪ ਦੇ ਉੱਪਰ ਸੜਕ ਤੇ ਇਕੱਠੇ ਹੋਣਾ। ਇੱਥੋਂ ਜਿਹੜਾ ਆ ਗੱਡੀਆਂ ਦੇ ਵਿੱਚ, ਮੋਟਰਸਾਈਕਲਾਂ ਤੇ, ਜਿਹਨਾਂ ਵੀਰਾਂ ਕੋਲ ਟਰੈਕਟਰ ਆ, ਉਹ ਸਾਰੇ ਆਪਣੀ ਆਪਣੀ ਕਨਵੈਂਸ ਜੋ ਜੀਪਾਂ ਤੋਂ ਜਿਪਸੀਆਂ ਸਾਰੇ ਲੈ ਕੇ ਆਉਣ, ਤਾਂ ਜੋ ਵੱਡੇ ਕਾਫਲੇ ਦੇ ਵਿੱਚ ਆਪਾਂ ਹੁਸ਼ਿਆਰਪੁਰ ਨੂੰ ਪੂਰੇ 12 ਵਜੇ ਇੱਥੋਂ ਆਪਾਂ ਡੰਪ ਤੋਂ ਚੱਲ ਪੈਣਾ। ਸੋ ਸਾਰੇ ਸਾਥੀਆਂ ਨੂੰ ਬੇਨਤੀ ਆ ਵੀ ਵੱਧ ਤੋਂ ਵੱਧ ਸਾਥੀ ਆਪਾਂ ਇੱਥੇ ਲੈ ਕੇ ਆਉਣੇ ਆ। ਹਰ ਇੱਕ ਪ੍ਰਧਾਨ ਨੂੰ ਬੇਨਤੀ ਕਰਦਾ ਵੀ 200 ਤੋਂ ਵੱਧ ਉੱਪਰ ਬੰਦਾ ਜਿਹੜਾ ਇੱਕ ਇੱਕ ਪ੍ਰਧਾਨ ਜਿਹੜਾ ਆਪਣੇ ਜਥੇਬੰਦੀ ਦਾ ਲੈ ਕੇ ਆਵੇ, ਸੋ ਵੱਡੇ ਕਾਫਲਾ ਜਿਹਾ ਇਕੱਠ ਕਰਕੇ ਆਪਾਂ ਆਪਣੇ ਵੀਰ ਨੂੰ ਇਨਸਾਫ ਦਵਾਈਏ। ਤੇ ਹੁਸ਼ਿਆਰਪੁਰ ਦੇ ਵਿੱਚ ਜਿੰਨੇ ਬਾਜ਼ਾਰ ਆ, ਮਾਰਕੀਟ ਵਿੱਚ ਮੰਡੀਆਂ ਆ, ਉਹ ਸਾਰਿਆਂ ਨੂੰ ਬੇਨਤੀ ਆ ਵੀ ਆਪਣੇ ਆਪ ਹੀ ਕੱਲ ਜਿਹੜਾ ਪੂਰਨ ਤੌਰ ਤੇ ਸਮਰਥਨ ਵਾਸਤੇ ਉਹ ਬੰਦ ਕਰ ਦੇਣ, ਸਹਿਯੋਗ ਕਰਨ। ਸੋ ਸਾਰਿਆਂ ਨੂੰ ਬੇਨਤੀ ਆ ਵੀ ਆਪਾਂ ਸਾਰਾ ਬਾਜ਼ਾਰ ਬੰਦ ਕਰਾ ਕੇ ਉਸ ਤੋਂ ਬਾਅਦ ਜਿਹੜਾ ਆ ਪ੍ਰਭਾਤ ਚੌਂਕ ਜਿਹੜਾ ਆ ਉਹ ਸਾਰੇ ਸਾਥੀ ਇਕੱਠੇ ਹੋਵਾਂਗੇ। ਸੋ ਸਾਰਿਆਂ ਨੂੰ ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ। ਸੰਦੀਪ ਚੀਨਾ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਸੰਦੀਪ ਚੀਨਾ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਸੰਦੀਪ ਚੀਨਾ ਦੇ ਕਾਤਲਾਂ ਨੂੰ ਫਾਂਸੀ ਦਿਓ, ਫਾਂਸੀ ਦਿਓ, ਫਾਂਸੀ ਦਿਓ। ਸਰਪੰਚ ਸਾਹਿਬ ਦੇ ਕਾਤਲਾਂ ਨੂੰ ਫਾਂਸੀ ਦਿਓ, ਫਾਂਸੀ ਦਿਓ, ਫਾਂਸੀ ਦਿਓ।